ਆਪਾਂ ਗੱਲ ਕਰਾਂਗੇ ਪੰਜਾਬ ਸਟੇਟ ਡੀਅਰ 200 ਮੰਥਲੀ ਲੋਟਰੀ ਬਾਰੇ। ਇਹਦਾ ਜਿਹੜਾ ਰਿਜ਼ਲਟ ਸੀਗਾ 6 ਤਰੀਕ ਨੂੰ ਨਿਕਲਿਆ ਸੀਗਾ, ਉਹਦਾ ਆਪਾਂ ਤੁਹਾਨੂੰ ਅੱਜ ਦੱਸਾਂਗੇ ਪ੍ਰਾਈਸ ਕਿੱਥੇ ਕਿੱਥੇ ਲੱਗੇ ਆ, ਕਿਉਂਕਿ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਆ ਜੇ ਤੁਸੀਂ ਟਿਕਟ ਖਰੀਦੀ ਆ, ਰਿਜ਼ਲਟ ਕਿੱਦਾਂ ਮਿਲਾਉਣਾ ਆ, ਇਹਦੇ ਵਿੱਚ ਕਿੰਨੀਆਂ ਸਕੀਮ ਸੀਗੀ, ਕਿੰਨੀਆਂ ਸੀਰੀਜ਼ਾਂ ਆ ਤੇ ਕਿ ਲੋਟਰੀ ਖਰੀਦਣ ਲੱਗੇ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ। ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਪਹਿਲਾ ਪ੍ਰਾਈਜ਼ ਹੁੰਦਾ 1.5 ਕਰੋੜ ਰੁਪਏ ਦਾ, ਗਰੰਟੀ ਟੂ ਪਬਲਿਕ ਹੁੰਦਾ ਆ, ਯਾਨੀ ਕਿੰਨੀ ਸਰਕਾਰ ਦੀ ਟਿਕਟ ਵਿਕੀ, ਇਨਾਮ ਉਹਦੇ ਵਿੱਚੋਂ ਕੱਢਿਆ ਜਾਣਾ ਸੀਗਾ। ਪਹਿਲਾ ਪ੍ਰਾਈਜ਼ ਆਇਆ ਜੀ 974 640 ਤੇ, ਇਹ ਲੱਗਾ ਜੀ ਮੁਕਤਸਰ। ਦੂਸਰਾ ਪ੍ਰਾਈਜ਼ ਸੀਗਾ 10 ਲੱਖ ਰੁਪਏ ਦਾ। ਦੇਖੋ, ਪਹਿਲਾ ਪ੍ਰਾਈਜ਼ ਗਰੰਟਡ ਸੀਗਾ, ਦੂਸਰਾ ਤੀਸਰਾ ਕੋਈ ਪ੍ਰਾਈਜ਼ ਗਰੰਟਡ ਨਹੀਂ, ਹੁਣ ਵਿਕਿਆ ਹੋਈਆਂ ਟਿਕਟਾਂ ਚੋਂ ਆ ਗਿਆ। ਇਹ ਲੱਗਾ ਜੀ 692 142 ਤੇ, ਇਹ ਲੱਗਾ ਜੀ ਬਠਿੰਡੇ। ਤੀਸਰਾ ਇਨਾਮ ਸੀਗਾ ਜੀ 5 ਲੱਖ ਰੁਪਏ ਦਾ, ਇਹ ਲੱਗਾ ਸੀਗਾ ਪਟਿਆਲੇ ਤੋਂ ਟਿਕਟ ਵਿਕੀ ਸੀਗੀ, ਇਹ ਲੱਗਾ 722 415 ਨੰਬਰ ਤੇ। ਤੇ ਬਾਕੀ 9000 ਰੁਪਏ ਦੇ ਜਿੱਥੇ ਪ੍ਰਾਈਜ਼ ਉੱਤੇ ਤੁਸੀਂ ਮੋਹਰਲਾ ਇੱਕ ਨੰਬਰ ਛੱਡ ਦੇਣਾ, 5 ਤੋਂ ਲੈ ਕੇ 9 ਤੱਕ ਜਿਹੜਾ ਮਰਜ਼ੀ ਨੰਬਰ ਹੋਵੇ ਉਹ ਛੱਡ ਦੇਣਾ। ਪਿਛਲੇ ਤੁਸੀਂ ਲੋਟਰੀ ਦੇ ਸਿਰਫ 5 ਨੰਬਰ ਮੈਚ ਕਰਨੇ ਆ, 11 442, 17 395, ਮੋਹਰਲਾ ਨੰਬਰ ਛੱਡਣਾ ਸਿਰਫ 5 ਤੋਂ ਲੈ ਕੇ 9 ਤੱਕ ਜਿਹੜਾ ਮਰਜ਼ੀ ਨੰਬਰ ਹੋਵੇ ਮੋਹਰਲਾ ਛੱਡ ਦੇਣਾ। ਪਿਛਲੇ ਤੁਸੀਂ ਲੋਟਰੀ ਦੇ 5 ਨੰਬਰ ਮੈਚ ਕਰਨੇ ਆ। ਫਿਰ ਸੀਗਾ 8000 ਦੇ, ਇੱਥੇ ਤੁਸੀਂ ਲੋਟਰੀ ਦੇ ਸਿਰਫ 4 ਨੰਬਰ ਮੈਚ ਕਰਨੇ ਆ, 50 ਤੋਂ ਲੈ ਕੇ 99 ਤੱਕ ਜਿਹੜਾ ਮਰਜ਼ੀ ਨੰਬਰ ਹੋਵੇ ਲੋਟਰੀ ਦੇ ਪਿਛਲੇ 4 ਨੰਬਰ ਮੈਚ ਕਰਨੇ ਆ। 6000 ਦੇ ਇੱਥੇ ਵੀ ਲੋਟਰੀ ਦੇ 4 ਨੰਬਰ ਮੈਚ ਕਰਨੇ ਆ। ਫਿਰ ਹੈਗਾ 4000 ਦਾ ਪ੍ਰਾਈਜ਼, ਇੱਥੇ ਵੀ ਤੁਸੀਂ ਲੋਟਰੀ ਸਿਰਫ 4 ਨੰਬਰ ਮੈਚ ਕਰਨੇ ਆ। 2000 ਰੁਪਏ ਦਾ, ਇੱਥੇ ਵੀ ਲੋਟਰੀ ਦੇ 4 ਨੰਬਰ ਮੈਚ ਕਰਨੇ ਆ। ਐਂਡਲਾ ਪ੍ਰਾਈਜ਼ ਹੈਗਾ ਜੀ 300 ਰੁਪਏ ਦਾ, ਇੱਥੇ ਵੀ ਤੁਸੀਂ ਲੋਟਰੀ ਸਿਰਫ 4 ਨੰਬਰ ਮੈਚ ਕਰਨੇ ਆ। ਅਗਲਾ ਡਰਾ ਜਿਹੜਾ ਆ ਉਹ 3 ਜਨਵਰੀ ਨਿਕਲਣ ਜਾ ਰਿਹਾ, ਸ਼ਾਮ 6 ਵਜੇ ਡਰਾ ਨਿਕਲਣਾ। ਸੇਮ ਸਕੀਮ ਆ, ਕੋਈ ਬਦਲਾਅ ਨਹੀਂ ਹੋਇਆ ਇਹਦੇ ਵਿੱਚ। ਪਹਿਲਾ ਪ੍ਰਾਈਜ਼ ਗਰੰਟਡ ਹੁੰਦਾ ਹੈ। ਹੁਣ ਜਿੰਨੀ ਸਰਕਾਰ ਦੀ ਟਿਕਟ ਵਿਕੀ ਇਨਾਮ ਉਹਦੇ ਵਿੱਚੋਂ ਕੱਢਿਆ ਜਾਣਾ, ਚਾਹੇ 2 ਲੱਖ ਵਿਕੇ ਚਾਹੇ 50,000 ਟਿਕਟ ਵਿਕੇ। ਜੇ ਤੁਹਾਨੂੰ ਕੋਈ ਡਾਊਟ ਹੁੰਦਾ ਆ ਕਿ ਮਸ਼ੀਨ ਦੀ ਸੈਟਿੰਗ ਕੀਤੀ ਹੋ, ਤੁਸੀਂ ਲੁਧਿਆਣੇ ਜਾਓ, ਉੱਥੇ ਜਾ ਕੇ ਖੁਦ ਮਸ਼ੀਨ ਘੁਮਾ ਸਕਦੇ ਹੋ, ਕਿਉਂਕਿ ਲੋਟਰੀ ਜਿਹੜੀ ਆ ਸਹੀ ਲੋਟਰੀ ਆ, ਇਹ ਪੰਜਾਬ ਸਰਕਾਰ ਦੀ ਆ, ਕਿਉਂਕਿ ਸਰਕਾਰ ਲੋਟਰੀ ਤਾਂ ਚਲਾਉਂਦੀ ਆ, ਸਰਕਾਰ ਨੂੰ ਫਾਇਦਾ ਹੁੰਦਾ ਆ। ਹੁਣ ਤੁਸੀਂ ਟਿਕਟ ਤਾਂ ਖਰੀਦਦੇ ਆ, ਤੁਹਾਨੂੰ ਪਹਿਲਾ ਇਨਾਮ ਲੱਗ ਜਾਵੇ ਜਾਂ ਦੂਸਰਾ ਲੱਗ ਜਾਵੇ, ਤੁਸੀਂ ਵੀ ਆਪਣੇ ਲਈ ਫਾਇਦੇ ਲਈ ਲੋਟਰੀ ਖਰੀਦਦੇ ਆ, ਸਰਕਾਰ ਵੀ ਲੋਟਰੀ ਫਾਇਦੇ ਲਈ ਵੇਚਦੀ ਆ। ਬਾਕੀ ਲੋਟਰੀ ਖਰੀਦਣ ਲੱਗੇ ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ, ਦੋ ਚਾਰ ਜਿਹੜੀ ਗੱਲਾਂ ਹਮੇਸ਼ਾ ਫੋਲੋ ਕਰਿਆ ਕਰੋ। ਸਭ ਤੋਂ ਪਹਿਲਾਂ ਜੇ ਤੁਸੀਂ ਪੰਜਾਬ ਤੋਂ ਬਾਹਰ ਆ, ਤੁਹਾਨੂੰ ਪੰਜਾਬ ਆ ਕੇ ਟਿਕਟ ਖਰੀਦਣੀ ਪੈਣੀ ਹੈ। ਕਈ ਲੋਕ ਬਾਈ ਪੋਸਟ ਵੀ ਭੇਜ ਦਿੰਦੇ ਆ, ਜੇ ਤੁਹਾਡੇ ਕੋਲ ਜਾਣਦਾ ਹੈ ਬਾਈ ਪੋਸਟ ਵੀ ਤੁਸੀਂ ਮੰਗਾ ਸਕਦੇ ਹੋ। ਜੇ ਤੁਹਾਨੂੰ ਨਹੀਂ ਜਾਣਦਾ ਕੋਈ, ਤੁਸੀਂ ਪੰਜਾਬ ਹੋ, ਇੱਕ ਵਾਰੀ ਦੁਕਾਨਦਾਰ ਦਾ ਨੰਬਰ ਲਓ, ਬਾਈ ਪੋਸਟ ਤੁਹਾਡੇ ਘਰ ਟਿਕਟ ਪਹੁੰਚ ਜਾਣੀ ਹੈ। ਪਹਿਲਾ ਪ੍ਰਾਈਜ਼ ਗਰੰਟਡ ਹੁੰਦਾ, ਦੂਸਰਾ 10 ਲੱਖ ਦਾ, ਤੀਸਰਾ 5 ਲੱਖ ਦਾ, ਤਿੰਨ ਵੱਡੇ ਪ੍ਰਾਈਜ਼ ਹੁੰਦੇ, ਇਹਦੇ ਵਿੱਚ ਕੋਈ ਸੀਰੀਜ਼ ਨਹੀਂ ਹੁੰਦੀ ਹੈ। ਫਿਰ ਆਉਣਾ ਦੁਕਾਨ ਤੋਂ ਟਿਕਟ ਜੇ ਤੁਸੀਂ ਖਰੀਦ ਲਈ ਆ ਤੇ ਟਿਕਟ ਨੂੰ ਸੰਭਾਲ ਕੇ ਰੱਖੋ। ਇਹਦੇ ਵਿੱਚ ਤੇ ਪਹਿਲੇ ਤਿੰਨ ਪ੍ਰਾਈਜ਼ ਵੱਡੇ ਆ, 1.5 ਕਰੋੜ ਦਾ, 10 ਲੱਖ ਦਾ, 5 ਲੱਖ ਦਾ। ਇਹ ਕਲੇਮ ਹੋਣੇ ਆ, ਯਾਨੀ ਸਰਕਾਰ ਨੂੰ ਤੁਸੀਂ ਟਿਕਟ ਕਲੇਮ ਕਰਾਉਣੀ ਹੈ, ਸਾਰੇ ਤੁਹਾਡੇ ਪ੍ਰੂਫ ਲੱਗਣੇ ਆ ਤੇ ਬੈਂਕ 'ਚ ਤੁਹਾਡਾ ਟੈਕਸ ਕੱਟ ਕੇ ਪੈਸੇ ਆ ਜਾਣੇ। ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਪਰ ਤੁਸੀਂ ਟਿਕਟ ਨੂੰ ਸੰਭਾਲ ਕੇ ਰੱਖਣਾ, ਕਿਉਂਕਿ ਸਰਕਾਰ ਜਦੋਂ ਇਨਾਮ ਦਿੰਦੀ ਆ ਟਿਕਟ ਨੂੰ ਚੈੱਕ ਵੀ ਕਰਦੀ ਆ, ਉਹ ਨਕਲੀ ਤਾਂ ਨਹੀਂ ਹੈਗੀ। ਕਈ ਲੋਕ ਨਕਲੀ ਟਿਕਟਾਂ ਵੀ ਵੇਚਦੇ ਆ।
ਬਾਕੀ ਜਿਹੜੇ ਛੋਟੇ ਪ੍ਰਾਈਜ਼ ਹੁੰਦੇ, 10,000 ਤੋਂ ਥੱਲੇ ਪ੍ਰਾਈਜ਼, ਜਿੱਥੋਂ ਤੁਸੀਂ ਟਿਕਟ ਖਰੀਦੀ ਆ, ਸੇਲਰ ਨੂੰ ਟਿਕਟ ਦੇ ਦੇਣੀ ਆ ਤੇ ਪ੍ਰਾਈਜ਼ ਤੁਹਾਨੂੰ ਸੇਲਰ ਨੇ ਦੇ ਦੇਣਾ। ਸੇਲਰ ਜਿਹੜਾ ਤੁਹਾਡੇ ਇਨਾਮ ਦੀ ਕੋਈ ਕਟੌਤੀ ਨਹੀਂ ਕਰ ਸਕਦਾ। ਜੇ ਉਹ ਕਰਦਾ ਕਟੌਤੀ ਤਾਂ ਤੁਸੀਂ ਲੁਧਿਆਣੇ ਜਾ ਕੇ ਸ਼ਿਕਾਇਤ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਕਟੌਤੀ ਕਰ ਹੀ ਨਹੀਂ ਸਕਦਾ। ਤੁਸੀਂ ਇਹ ਗੱਲ ਦਾ ਖਿਆਲ ਰੱਖਣਾ, ਜੇ 9000 ਦਾ ਪ੍ਰਾਈਜ਼ ਲੱਗਾ ਤਾਂ 9000 ਰੁਪਏ ਲੈਣਾ ਉਸ ਤੋਂ। ਤੇ ਬਾਕੀ lottery game of the luck ਆ। ਕਈ ਲੋਕ ਪੁੱਛਦੇ ਆ ਖੇਡਣੀ ਕਿੱਦਾਂ ਆ। ਜੇ ਤੁਹਾਡੇ ਕੋਲ ਇੱਕ ਟਿਕਟ ਆ ਤਾਂ ਤੁਸੀਂ ਇੱਕ ਵੀ ਖਰੀਦ ਸਕਦੇ ਹੋ। ਜੇ ਤੁਹਾਡੇ ਕੋਲ ਪੰਜ ਟਿਕਟਾਂ ਆ, ਬਜਟ ਹੈਗਾ ਆ, ਤਾਂ ਤੁਸੀਂ ਪੰਜ ਵੀ ਲੈ ਸਕਦੇ ਹੋ। ਲੋਟਰੀ ਸਭ ਤੋਂ ਪਹਿਲਾਂ ਜੇ ਤੁਸੀਂ ਟਿਕਟ ਖਰੀਦਣਾ ਚਾਹੁੰਦੇ ਆ ਪੰਜ ਟਿਕਟਾਂ ਦਾ, ਹੁਣ ਸਾਡੇ ਕੋਲ ਹੁੰਦਾ ਬਜਟ, ਅਸੀਂ ਪੰਜ ਟਿਕਟਾਂ ਹਰੇਕ ਮਹੀਨੇ ਖਰੀਦਦੇ ਹਾਂ। ਅਸੀਂ ਪਹਿਲਾ ਨੰਬਰ ਲਈਦਾ 5, 6, 7, 8, 9। ਇਹਦਾ ਫਾਇਦਾ ਇਹ ਹੁੰਦਾ, ਸਾਡੇ ਜਿਹੜੇ ਪ੍ਰਾਈਜ਼ ਆ ਉਹ 1 ਲੱਖ ਟਿਕਟਾਂ ਚੋਂ ਨਿਕਲਣੇ ਆ, ਚਾਹੇ ਸਰਕਾਰ ਦੀ 2 ਲੱਖ ਵਿਕੇ, ਚਾਹੇ 4 ਲੱਖ ਵਿਕੇ, ਅਸੀਂ 1 ਲੱਖ ਬੰਦੇ ਚੋਂ ਆ ਜਾਣਾ ਹੈ। ਤੇ ਬਾਕੀ lottery game of the luck ਆ। ਤੁਸੀਂ ਵੀ ਲੋਟਰੀ ਖਰੀਦੋ, ਆਪਣੀ ਕਿਸਮਤ ਨੂੰ ਜ਼ਰੂਰ ਅਜ਼ਮਾਇਆ ਕਰੋ। ਹੁਣ ਪਤਾ ਨਹੀਂ ਕਿਹਦੀ ਕਿਸਮਤ ਖੁੱਲੀ ਸੀਗੀ 6 ਤਰੀਕ ਨੂੰ, ਮੁਕਤਸਰ 'ਚ ਲੱਗਾ ਸੀਗਾ, ਠੀਕ ਹੈ ਜੀ। ਦੂਸਰਾ ਵੀ ਦੇਖੋ ਵਿਕੇ ਹੋਈਆਂ ਡੇਟਾ ਜੋ ਆਇਆ, ਬਠਿੰਡੇ ਲੱਗਾ, ਤੀਸਰਾ ਪਟਿਆਲੇ ਲੱਗ ਗਿਆ ਮੋਰਿੰਡੇ ਕੋਲ, ਠੀਕ ਹੈ ਜੀ। ਤੁਸੀਂ ਵੀ ਲੋਟਰੀ ਖੇਡਿਆ ਕਰੋ। ਲੋਟਰੀ ਜਿਹੜੀ ਗੇਮ ਆਫ ਦਾ ਲੱਕ ਹੈ, ਕਿਸਮਤ ਨੂੰ ਜ਼ਰੂਰ ਅਜ਼ਮਾਇਆ ਕਰੋ। ਤੇ ਬਾਕੀ 3 ਜਨਵਰੀ ਨੂੰ ਡਰਾਅ ਨਿਕਲਣਾ, ਰਿਜ਼ਲਟ ਵੀ ਤੁਹਾਨੂੰ ਮੈਂ ਇਹੀ ਦੱਸਦਾ ਨਾ, ਇਸ ਕਰਕੇ ਪੇਜ ਨੂੰ ਤੇ YouTube channel ਨੂੰ ਫੋਲੋ ਜ਼ਰੂਰ ਕਰਿਆ ਕਰੋ। ਧੰਨਵਾਦ।